ਸਿਰਫ ਆਪਣੀ ਹਾਲਤ ਪੰਜਾਬ ਨੂੰ ਦੱਸਣਾ ਚਾਹੁੰਦੇ ਹਾਂ। ਅਸੀਂ ਇੱਥੇ ਕੋਈ ਚੋਰੀ ਕਰਕੇ ਨਹੀਂ ਆਏ, ਕੋਈ ਡਕੈਤੀ ਕਰਕੇ ਨਹੀਂ ਆਏ। ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀ ਦੀ ਗੱਲ ਕਰਦੇ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀਗੇ। ਇਸ ਕਰਕੇ ਕਿ ਪੰਜਾਬ ਦੀ ਧਰਤੀ ਤੇ ਸਾਨੂੰ ਗੋਲੀ ਮਾਰ ਦਿੱਤੀ ਜਾਵੇ ਆਂਦੇ ਹੀ ਭਾਵੇਂ, ਉਹ ਵੀ ਮਨਜ਼ੂਰ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ bhai amritpal singh ਅਤੇ ਉਹਨਾਂ ਦੇ ਸਾਥੀ ਅਸਾਮ ਦੀ dibrugarh jail ਦੇ ਵਿੱਚ ਭੁੱਖ ਹੜਤਾਲ 'ਤੇ ਨੇ ਅਤੇ ਉਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ ਦੋਸਤੋ, ਉਹਨਾਂ ਦਾ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੋਰਚਾ ਲੱਗਿਆ ਹੈ ਤਾਂ ਕਿ ਉਹਨਾਂ ਸਿੰਘਾਂ ਨੂੰ ਜਲਦ ਤੋਂ ਜਲਦ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ, ਕਿਉਂਕਿ ਦੋਸਤੋ ਪਿਛਲੇ ਦਿਨੀ ਜੋ ਉਹਨਾਂ ਦੇ ਕਮਰਿਆਂ ਅਤੇ ਬਾਥਰੂਮਾਂ ਦੇ ਵਿੱਚੋਂ ਜੋ ਕੈਮਰੇ ਮਿਲੇ ਸੀ, ਉਸ ਨੂੰ ਲੈ ਕੇ ਇਹ ਪੂਰਾ ਮਾਮਲਾ ਭਖਿਆ ਸੀ। ਉਸ ਤੋਂ ਬਾਅਦ ਦੋਸਤੋ ਉਹ ਸਿੰਘ ਸਾਰੇ ਹੀ ਭੁੱਖ ਹੜਤਾਲ 'ਤੇ ਨੇ ਅਤੇ ਕੁਝ ਸਿੰਘਾਂ ਦੀਆਂ ਦੋਸਤੋ ਆਡੀਓ ਵੀ ਵਾਇਰਲ ਹੋਈਆਂ ਸੀ। ਹੁਣ ਦੋਸਤੋ ਦਲਜੀਤ ਸਿੰਘ ਕਲਸੀ ਦੀ ਵੀ ਆਡੀਓ ਸਾਹਮਣੇ ਆਈ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਦਲਜੀਤ ਸਿੰਘ ਕਲਸੀ ਨੇ ਕੀ ਕਿਹਾ।
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤੁਹਾਨੂੰ ਪਤਾ ਹੀ ਹੈ ਪਿਛਲੇ ਗਿਆਰਾਂ ਤੋਂ ਜ਼ਿਆਦਾ ਹੋ ਗਏ, ਗਿਆਰਾਂ ਮਹੀਨੇ ਤੋਂ ਵੱਧ ਇੱਥੇ ਟਾਈਮ ਹੋ ਗਿਆ ਸਾਨੂੰ। ਤੇ ਜਿੱਦਾਂ ਵੀ ਸੀਗਾ ਚੱਲੀ ਜਾ ਰਿਹਾ ਸੀ, ਜਿੰਨੀਆਂ ਵੀ ਪ੍ਰੋਬਲਮ ਸੀਗੀਆਂ ਜਾਂ ਕਦੀ ਕਈ ਪ੍ਰੋਟੈਸਟ ਕਰਨੇ ਪਏ, ਕਦੀ ਭੁੱਖ ਹੜਤਾਲਾਂ ਕਰਨੀਆਂ ਪਈਆਂ, ਕੋਈ ਚੀਜ਼ਾਂ ਮੰਨੀਆਂ ਮਨਵਾਉਣੀਆਂ ਪਈਆਂ, ਕੋਈ ਬੇਸਿਕ ਜਿਹੜੀ ਰਾਈਟ ਸੀਗੇ ਉਹ ਵੀ ਕਰਨੇ ਪਏ। ਖੈਰ ਸਮਾਂ ਨਿਕਲ ਗਿਆ ਸੀਗਾ, ਹੁਣ ਸਾਨੂੰ ਲੱਗਦਾ ਸੀ ਕਿ ਚੱਲ ਯਾਰ ਥੋੜਾ ਜਿਹਾ ਟਾਈਮ ਰਹਿ ਗਿਆ ਤੇ ਇਹ ਵੀ ਹੁਣ ਨਿਪਟ ਜਾਏਗਾ। ਪਰ ਇਹਦੇ ਵਿੱਚ ਅਹ ਸਾਡੇ ਬੈਰਕਾਂ ਦੇ ਅੰਦਰ ਇਹਨਾਂ ਨੇ ਕਿਸੇ ਬਹਾਨੇ ਦੇ ਨਾਲ ਆਏ ਕਿ ਜੀ ਇਹ ਬਿਜਲੀ ਦੀਆਂ ਤਾਰਾਂ ਸਹੀ ਕਰਨੀਆਂ ਨੇ, ਅਸੀਂ ਕਿਹਾ ਕਰ ਦੋ। ਤੇ ਉੱਥੇ ਜੀ ਉਹ ਅਹ ਜਸੂਸੀ ਕੈਮਰੇ ਲਗਾ ਕੇ, ਜਿਹੜੇ ਬਲਬ ਸੀਗੇ ਬਲਬ ਦੇ ਹੋਲਡਰਾਂ ਦੇ ਵਿੱਚ ਉਹ ਕੈਮਰੇ ਸੀਗੇ, ਬਾਥਰੂਮਾਂ ਤੱਕ ਉਹ ਲਗਾ ਦਿੱਤੇ ਗਏ। ਭਾਈ ਸਾਹਿਬ ਦੇ ਕੈਬਿਨ 'ਚ ਲਗਾ ਦਿੱਤੇ ਸੀਗੇ ਬੈਰਕ ਵਿੱਚ, ਬਾਕੀ ਦੋ ਬੈਰਕਾਂ ਦੇ ਅੰਦਰ ਲਾਣੇ ਸੀ। ਉੱਥੇ ਦੀ ਨੁਮਾਇਸ਼ ਕਰਕੇ ਚਲੇ ਗਏ, ਉਹ ਪੈਮਾਇਸ਼ ਕਰਕੇ ਚਲੇ ਗਏ ਸੀਗੇ। ਤੇ ਕਿਸੇ ਤਰ੍ਹਾਂ ਨਾਲ ਸ਼ੱਕ ਹੋਇਆ, ਇੱਕ ਹੋਲਡਰ ਖੋਲ ਕੇ ਵੇਖਿਆ, ਉਹਦੇ ਵਿੱਚ ਉਹਦੀ ਇੱਕ ਜਸੂਸੀ ਕੈਮਰਾ ਨਿਕਲਿਆ। ਤੇ ਅਸੀਂ ਇੱਥੇ ਦੇ ਜੇਲ੍ਹ ਸੁਪਰਡੈਂਟ ਨੂੰ, ਜੇਲਰ ਨੂੰ, ਅਸਿਸਟੈਂਟ ਜੇਲਰਾਂ ਨੂੰ, ਸਾਰਿਆਂ ਨੂੰ ਇਕੱਠਾ ਕਰਕੇ ਬੁਲਾਇਆ, ਉਹਨਾਂ ਨੂੰ ਦਿਖਾਇਆ, ਉਹਨਾਂ ਦੇ ਸਾਹਮਣੇ ਦੂਜਾ ਕੈਮਰਾ ਵੀ ਲਾਇਆ, ਉਹ ਵੀ ਖੋਲ ਕੇ ਉਹਨਾਂ ਨੂੰ ਵਿਖਾਇਆ। ਤੀਸਰਾ ਉਹਦੇ ਵਿੱਚ ਇੱਕ ਵੱਡਾ ਜਿਹਾ ਸਵਿਚ ਜਿਹਾ ਲਾਇਆ ਸੀਗਾ ਐਮ ਸੀ ਬੀ, ਉਹ ਡਮੀ ਸੀ ਕਿਉਂਕਿ ਉਹਦੇ ਅੰਦਰ ਡੋਂਗਲ ਲਾਣਾ ਸੀ, ਡੋਂਗਲ ਵਾਈਫਾਈ ਦੇ ਨਾਲ ਫਿਰ ਉਹ ਸਾਰਾ ਕੁਛ ਜਿਹੜੀ ਫੁਟੇਜ ਉੱਥੇ ਬੰਨੀ ਬੰਨੀ ਸੀ ਕੈਮਰਿਆਂ ਦੀ, ਉਹ ਕਿੱਥੇ ਜਾਣੀ ਸੀਗੀ, ਉੱਥੋਂ ਦੀ ਉਹ ਭੇਜੀ ਜਾਣੀ ਸੀ, ਨਾਲ ਇੱਕ ਚਾਰਜਰ ਲੱਗਿਆ ਹੋਇਆ। ਇਹਨਾਂ ਸਾਰਿਆਂ ਦੇ ਸਾਹਮਣੇ ਅਸੀਂ ਖੋਲ ਕੇ ਵਿਖਾਇਆ। ਇਹਨਾਂ ਨੇ ਵੇਖਿਆ, ਸੁਪਰੀਡੈਂਟ ਕਹੇ ਜੀ ਮੈਨੂੰ ਤੇ ਪਤਾ ਨਹੀਂ। ਤੇ ਉਹਨੂੰ ਸੁਪਰੀਡੈਂਟ ਨੂੰ ਹੀ ਬੋਲਿਆ ਵੀ ਤੁਹਾਡੀ ਨਿਗਰਾਨੀ ਦੇ ਵਿੱਚ ਇਹ ਲੱਗ ਰਿਹਾ ਸੀ, ਇਹਨਾਂ ਖੂਫੀਆ ਕੈਮਰੇ ਅੰਦਰ ਆ ਰਹੇ ਸੀਗੇ, ਤੁਹਾਨੂੰ ਪਤਾ ਹੋਣਾ। ਕਹਿੰਦੇ ਜੀ ਮੈਨੂੰ ਉੱਤੋਂ ਦੀ ਫੋਨ ਆਇਆ ਸੀ, ਇਹ ਲੱਗਣੇ ਆ ਤੇ ਅਸੀਂ ਲਗਵਾ ਦਿੱਤੇ।
ਤੇ ਉਹ ਕਹਿੰਦੇ ਸਾਨੂੰ ਦੇ ਦਿਓ। ਅਸੀਂ ਕਿਹਾ ਦੇਣਾ ਨਹੀਂ, ਤੂੰ ਪਹਿਲਾਂ ਇੱਥੇ ਦੇ ਡੀਸੀ ਨੂੰ ਬੁਲਾ ਤੇ ਇੱਥੇ ਦੇ ਐਸਪੀ ਨੂੰ ਬੁਲਾ, ਫਿਰ ਆਪਾਂ ਤੈਨੂੰ ਦਵਾਂਗੇ। ਉੱਥੋਂ ਚਲੇ ਗਏ। ਜਾ ਕੇ ਫਿਰ ਉਹ ਰਾਤੀ ਇੱਕ ਦੇਵਾਸ਼ੀਸ਼ ਬੋਰਾ ਕਰਕੇ ਬੰਦਾ, ਉਹ ਕਹਿੰਦਾ ਜੀ ਮੈਂ ਇੱਥੇ ਦਾ ਮੈਜਿਸਟ੍ਰੇਟ ਹਾਂ, ਮੈਨੂੰ ਦੇ ਦਿਓ। ਅਸੀਂ ਉਹਨੂੰ ਵੀ ਦੇਣ ਤੋਂ ਮਨਾ ਕਰਤਾ ਕਿ ਬਈ ਡੀਸੀ ਨੂੰ ਬੁਲਾ ਤੇ ਐਸਪੀ ਨੂੰ ਬੁਲਾ, ਫਿਰ ਅਸੀਂ ਸਾਰੇ ਦੇਣੇ ਆ। ਉੱਥੇ ਆਪਾਂ ਖੋਲ ਕੇ ਸਾਰੇ ਰੱਖ ਦਿੱਤੇ ਜਿਹੜੇ ਅਸੀਂ ਸੁਪਰਡੈਂਟ ਦੇ ਸਾਹਮਣੇ ਖੋਲੇ ਸੀਗੇ, ਫਿਰ ਉਹ ਸਾਰਾ ਰੱਖਤਾ। ਉਸ ਦੇ ਬਾਅਦ ਉਹ ਜਿਹੜਾ ਦੇਵਾਸ਼ੀਸ਼ ਬੋਰਾ ਸੀ ਉਹ ਸਾਨੂੰ ਧਮਕੀ ਦੇ ਕੇ ਗਿਆ ਕਿ ਕੋਈ ਨਹੀਂ, ਕੱਲ ਮੈਂ ਤੁਹਾਨੂੰ ਦੱਸਦਾ। ਅਗਲੇ ਦਿਨ ਸਤਾਰਾਂ ਤਰੀਕ ਨੂੰ ਇਹ ਪੂਰੀ ਫੋਰਸ ਲੈ ਕੇ ਡੇਢ ਦੋ ਸੌ ਬੰਦਾ ਲੈ ਕੇ ਇਹ ਸਵੇਰੇ ਆ ਗਏ। ਫਿਰ ਇਹਨਾਂ ਨਾਲ ਸਾਡੀ ਬਹਿਸ ਬੂਸ ਵੀ ਹੋਈ, ਪਰ ਅਸੀਂ ਜੇਲ੍ਹ ਦੇ ਵਿੱਚ ਆ, ਕਿੱਥੇ ਤੱਕ ਲੜ ਸਕਦੇ ਆ, ਲੜ ਹੀ ਨਹੀਂ ਸਕਦੇ ਅਸੀਂ, ਤੇ ਅਸੀਂ ਉਹ ਦੇਣੇ ਹੀ ਸੀ। ਅਸੀਂ ਸਾਰਿਆਂ ਦੇ ਸਾਹਮਣੇ ਉਸ ਪੂਰੀ ਜੇਲ੍ਹ ਉੱਥੇ ਇਕੱਠੀ ਹੋ ਚੁੱਕੀ ਸੀਗੀ, ਪੂਰੀ ਜੇਲ੍ਹ ਦੇ ਸਾਹਮਣੇ ਅਸੀਂ ਬੈੱਡ ਦੇ ਉੱਤੇ ਉਹ ਸਾਰੇ ਖੂਫੀਆ ਕੈਮਰੇ, ਉਹ ਡੋਂਗਲ, ਉਹ ਵਾਈਫਾਈ ਡੋਂਗਲ, ਉਹ ਜਿੰਨਾ ਵੀ ਹੋਰ ਤਾਰਾਂ ਤੂਰਾਂ ਸੀਗੀਆਂ, ਉਹ ਸੇਮ ਅੰਦਰ ਸੀਗੇ, ਉਹ ਸਾਰਾ ਕੁਝ ਅਸੀਂ ਉੱਥੇ ਖੋਲ ਕੇ ਰੱਖਤਾ, ਉਹਦੀਆਂ ਫੋਟੋਆਂ ਖਿਚਵਾਈਆਂ, ਪਰ ਸਾਨੂੰ ਦੇਣ ਤੋਂ ਮਨਾ ਕਰਤਾ ਹਾਂ ਲਿਖਿਤ ਵਿੱਚ ਕਿ ਬਈ ਅਸੀਂ ਤੁਹਾਨੂੰ ਲਿਖਿਤ ਚ ਨਹੀਂ ਦਵਾਂਗੇ, ਸਾਡੀ ਇਨਕੁਆਇਰੀ ਹੋਏਗੀ, ਫਲਾਣ ਡਿੰਗ ਜਿਹੜਾ ਵੀ ਬਹਾਨੇ ਉਹਨਾਂ ਨੇ ਲਾਣੇ ਹੁੰਦੇ ਆ। ਤੇ ਨਾਲ ਜੀ ਸਾਡੇ ਕੋਲ ਸਰਚ ਵੀ ਕਰਨੀ ਹੈ ਅਸੀਂ। ਸਰਚ ਕਰਕੇ ਉਹ ਜਿਹੜਾ ਹੁੰਦਾ ਹੀ ਹੈ, ਦੋ ਫੋਨ ਜੀ ਉੱਥੋਂ ਸਾਡੇ ਬਰਾਮਦ ਹੋਏ। ਜੇ ਅਸੀਂ ਖੁਦ ਉਹਨਾਂ ਨੂੰ ਸੋਲਾਂ ਤਰੀਕ ਨੂੰ ਅਸੀਂ ਲੈਟਰ ਲਿਖ ਕੇ ਸੁਪਰਡੈਂਟ ਨੂੰ ਦੇ ਦਿੱਤੀ ਸੀਗੀ ਕਿ ਵੀ ਸਾਡੇ ਰੂਮ ਦੇ ਅੰਦਰ ਖੂਫੀਆ ਕੈਮਰੇ ਲੱਗੇ ਆ, ਇਸ ਦੀ ਜਾਂਚ ਹੋਵੇ ਤੇ ਵੱਡੇ ਅਫਸਰਾਂ ਨੂੰ ਇੱਥੇ ਬੁਲਾਇਆ ਜਾਵੇ। ਡੀਸੀ ਅੰਮ੍ਰਿਤਸਰ ਨੂੰ ਵੀ ਅਸੀਂ ਲਿਖ ਦਿੱਤਾ ਸੀਗਾ। ਉਸ ਦੇ ਬਾਵਜੂਦ ਸੋਲਾਂ ਨੂੰ ਕੋਈ ਨਹੀਂ ਆਇਆ, ਸਤਾਰਾਂ ਨੂੰ ਇਹਨਾਂ ਨੇ ਸਾਡੇ ਉੱਤੇ ਪਾਤਾ ਕਿ ਜੀ ਇਹ ਉੱਥੋਂ ਦੀ ਫੋਨ ਮਿਲਿਆ। ਹੁਣ ਉਹ ਫੋਨ ਇੱਕ ਬੱਚੇ ਦੀ ਵਾਚ ਸੀ, ਗੁਰਮੀਤ ਭਾਈ ਦੀ ਬੇਟੀ ਆਈ ਸੀ, ਉਹਦੀ ਇੱਕ ਛੋਟੀ ਜਿਹੀ ਵਾਚ ਸੀਗੀ, ਉਹ ਮੇਰੇ ਖਿਆਲ ਚਾਲੀ ਪੰਜਾਹ ਰੁਪਏ ਦੀ ਹੋਣੀ ਹੈ, ਚਾਈਨੀਜ਼ ਜੀ, ਜਿਹੜਾ ਬੱਚਾ ਹੱਥ ਤੇ ਬੰਨ੍ਹਦਾ, ਉਸ ਨੂੰ ਇਹਨਾਂ ਨੇ ਸਮਾਰਟ ਵਾਚ ਲਿਖ ਦਿੱਤਾ। ਪਤਾ ਨਹੀਂ ਟੀਵੀ ਤੇ ਜਿਹੜੇ ਰਿਮੋਟ ਹੁੰਦੇ ਆ ਉਹ ਪਾਬੰਦੀਸ਼ੁਦਾ ਚੀਜ਼ਾਂ ਦੇ ਵਿੱਚ ਇਹਨਾਂ ਨੇ ਐਡ ਕੀਤਾ, ਜਾਂ ਹੋਰ ਵੀ ਜਿਹੜੀਆਂ ਚੀਜ਼ਾਂ ਆਪਣੇ ਕੋਲ ਰੱਖ ਰੁੱਖ ਕੇ ਤੇ ਉਹ ਸਾਡੇ ਉੱਤੇ ਪਾ ਦਿੱਤੀਆਂ। ਹੁਣ ਸ਼ਾਮ ਤੱਕ ਸਾਨੂੰ ਪਤਾ ਸੀਗਾ ਹੁਣ ਸ਼ਾਮ ਤੱਕ ਅਸੀਂ ਸੋਲਾਂ ਤਰੀਕ ਨੂੰ ਹੀ ਭੁੱਖ ਹੜਤਾਲ ਕਰਤੀ ਸੀ ਵੈਸੇ, ਤੇ ਸੋਲਾਂ ਦੀ ਰਾਤ ਨੂੰ। ਸਤਾਰਾਂ ਨੂੰ ਸਾਨੂੰ ਪਤਾ ਲੱਗਿਆ ਕਿ ਜੀ ਇੱਕ ਇੱਥੇ ਅਸਾਮ ਦੇ ਮੀਡੀਆ ਦੇ ਵਿੱਚ ਇਹ ਚੱਲਿਆ ਕਿ ਜਿਹੜੇ ਖਾਲਿਸਤਾਨੀ ਲੋਕ ਹੈਗੇ ਆ ਇਹਨਾਂ ਦੇ ਕੋਲੋਂ ਇਹ ਇਹ ਪਾਬੰਦੀਸ਼ੁਦਾ ਚੀਜ਼ਾਂ ਮਿਲੀਆਂ, ਉਸ ਦੇ ਵਿੱਚ ਖੂਫੀਆ ਕੈਮਰਿਆਂ ਦਾ ਕੋਈ ਜ਼ਿਕਰ ਨਹੀਂ ਸੀ। ਅਸੀਂ ਭੁੱਖ ਹੜਤਾਲ ਜਾਰੀ ਰੱਖੀ। ਅਸੀਂ ਇਹਨਾਂ ਨੂੰ ਇਹ ਫਿਰ ਇੱਥੋਂ ਦੀ ਅਠਾਰਾਂ ਨੂੰ ਨਹੀਂ ਉੱਨੀ ਨੂੰ ਫਿਰ ਆਈ ਜੀ ਜਿਹੜੇ ਪੁਲਿਸ ਆਈ ਜੀ ਜੇਲ੍ਹ ਹੈਗੇ ਆ, ਕੋਈ ਮੈਡਮ ਹੈ, ਉਹ ਆਏ, ਉਹਨਾਂ ਦੇ ਸਾਹਮਣੇ ਸਾਰਾ ਕੁਝ ਸੁਪਰਡੈਂਟ ਨੇ ਉਹਨਾਂ ਦੇ ਸਾਹਮਣੇ ਬੋਲਿਆ, ਮੰਨਿਆ ਕਿ ਬਈ ਹਾਂ ਖੂਫੀਆ ਕੈਮਰੇ ਮਿਲੇ ਸੀਗੇ, ਮੇਰੇ ਕੋਲੋਂ ਉੱਤੋਂ ਦੀ ਆਰਡਰ ਸੀ ਤੇ ਮੈਂ ਲਗਵਾਏ ਸੀ। ਲੇਕਿਨ ਮੈਡਮ ਨੂੰ ਵੀ ਇਹੀ ਬੋਲਿਆ ਕਿ ਜੀ ਤੁਸੀਂ ਸਾਨੂੰ ਲਿਖਤ 'ਚ ਇਹ ਦਓਗੇ। ਮੈਡਮ ਕਹਿੰਦੇ ਜੀ ਮੈਂ ਲਿਖਤ 'ਚ ਨਹੀਂ ਦੇ ਸਕਦੀ, ਮੈਂ ਜੋ ਇੱਥੇ ਦੇਖ ਰਹੀ ਹਾਂ ਤੁਸੀਂ ਠੀਕ ਹੋ ਔਰ ਤੁਹਾਡੇ ਨਾਲ ਤੁਸੀਂ ਵਿਕਟਿਮ ਹੋ, ਤੁਹਾਡੇ ਨਾਲ ਇਹ ਇੱਕ ਗਲਤ ਕੀਤਾ ਗਿਆ ਤੇ ਮੈਂ ਰਿਪੋਰਟ ਉੱਤੇ ਦਵਾਂਗੀ। ਹੁਣ ਉਹਨਾਂ ਨੇ ਕੀ ਰਿਪੋਰਟ ਦਿੱਤੀ ਸਾਨੂੰ ਅਜੇ ਤੱਕ ਤਾਂ ਨਹੀਂ ਪਤਾ। ਜੋ ਵੀ ਸੀ, ਇਹ ਕੀਤਾ ਕਿਉਂ ਜਾ ਰਿਹਾ ਸੀਗਾ? ਬਾਥਰੂਮਾਂ ਤੱਕ ਕੈਮਰੇ ਲਗਾ ਕੇ ਉਹ ਅਸਲ ਦੇ ਵਿੱਚ ਜਿੱਦਾਂ ਭਾਈ ਸਾਹਿਬ ਦੀ ਜਾਂ ਹੋਰ ਬੰਦਿਆਂ ਦੀ, ਉਹ ਤੁਸੀਂ ਸਮਝ ਸਕਦੇ ਹੋ ਕਿ ਉਹ ਉਹ ਵੀਡੀਓ ਕੱਢ ਕੇ ਉਹ ਬਾਹਰ ਸੁੱਟ ਦਿੱਤਾ ਜਾਂਦਾ ਹੈ। ਫਿਰ ਅੱਜ ਕੱਲ ਉਹ ਵੀਡੀਓ ਇਦਾਂ ਸੁੱਟਿਆ ਜਾਂਦਾ ਸੋਸ਼ਲ ਮੀਡੀਆ ਉੱਤੇ, ਉਹਦੇ ਉੱਤੇ ਟਰੋਲ ਹੋ ਜਾਂਦਾ, ਉਹਦੇ ਉੱਤੇ ਕਾਮੇਡੀ ਹੋ ਜਾਂਦੀ ਹੈ, ਉਹਦੇ ਉੱਤੇ ਉਹ ਭੱਦੇ ਕਿਸਮ ਦੇ ਚੀਜ਼ਾਂ ਬਣ ਜਾਂਦੀਆਂ। ਉਹ ਫਿਰ ਬੰਦੇ ਦਾ ਕਿਰਦਾਰ ਖਤਮ ਕਰ ਦਿੱਤਾ ਜਾਂਦਾ। ਜਦੋਂ ਬੰਦੇ ਦਾ ਕਿਰਦਾਰ ਖਤਮ ਹੋ ਜਾਂਦਾ ਫਿਰ ਉਸ ਦੀ ਗੱਲ ਦਾ ਵਜ਼ਨ ਟੁੱਟ ਜਾਂਦਾ। ਇਹ ਹੁਣ ਇਸ ਸਾਜ਼ਿਸ਼ ਦੇ ਪਿੱਛੇ ਕੌਣ ਸੀ ਸਾਨੂੰ ਹਾਲ ਤੱਕ ਨਹੀਂ ਪਤਾ। ਸੁਪਰੀਡੈਂਟ ਸਾਹਿਬ ਸਾਨੂੰ ਇਹੀ ਕਹਿੰਦੇ ਆ ਕਿ ਜੀ ਉੱਤੋਂ ਦੀ ਮੈਨੂੰ ਆਰਡਰ ਸੀਗਾ, ਮੇਰੇ ਕੋਲੋਂ ਕਰਵਾਇਆ ਗਿਆ। ਕਿਹਨੇ ਕਰਵਾਇਆ ਸਾਨੂੰ ਨਹੀਂ ਪਤਾ। ਅਸੀਂ ਹੁਣ ਜਦੋਂ ਅਸੀਂ ਪਿੱਛੇ ਜਦੋਂ ਦੇਖਦੇ ਹਾਂ ਕਿਸੇ ਦਿਨ ਹੋ ਜਾਂਦਾ ਤੇ ਫਿਰ ਉਹ ਇੱਕ ਕੌਮ ਜਿਹੜੀ ਹੈ ਉਹ ਵੰਡ ਜੀ ਜਾਂਦੀ, ਅੱਧੀ ਕੁਛ ਕਹੀ ਜਾਂਦੀ ਹੈ ਕਿ ਨਹੀਂ ਜੀ ਇਹਨਾਂ ਨੇ ਨਹੀਂ ਕਰਾਇਆ, ਉਹ ਤਾਂ ਨੈਚੁਰਲ ਹੋ ਗਿਆ ਹੋਣਾ, ਫਲਾਨ ਹੋ ਗਿਆ ਹੋਣਾ। ਹੁਣ ਇਹ ਸਾਡੇ ਨਾਲ ਹੋ ਰਿਹਾ। ਅਸੀਂ ਪਹਿਲਾਂ ਪੰਜਾਬ ਨੂੰ ਦੱਸਣਾ ਚਾਹ ਰਹੇ ਹਾਂ ਕਿ ਇਦਾਂ ਹੋ ਰਿਹਾ, ਕੌਣ ਕਰਵਾ ਰਿਹਾ ਸਾਨੂੰ ਨਹੀਂ ਪਤਾ। ਸਾਡੇ ਇਦਾਂ ਕਰਵਾਉਣ ਨਾਲ ਕਿਹਨੂੰ ਫਾਇਦਾ ਹੋ ਰਿਹਾ ਸਾਨੂੰ ਨਹੀਂ ਪਤਾ। ਜੇਲ੍ਹ ਵਾਲਿਆਂ ਨੂੰ ਤਾਂ ਇਸ ਦਾ ਮੈਨੂੰ ਨਹੀਂ ਲੱਗਦਾ ਕਿ ਜੇਲ੍ਹ ਦੇ ਜਿਹੜੇ ਜੇਲਰ ਹੈ ਜਾਂ ਸੁਪਰੀਡੈਂਟ ਹੈ ਜਾਂ ਹੋਰ ਇੱਥੇ ਗਾਰਡ ਨੇ, ਉਹਨਾਂ ਨੂੰ ਕਿਸੇ ਨੂੰ ਕੋਈ ਇਹਦਾ ਫਾਇਦਾ ਨਹੀਂ ਹੋਣਾ। ਅਸੀਂ ਇਸ ਦੀ ਮੰਗ ਕਰਦੇ ਹਾਂ ਤੇ ਮੰਗ ਦਾ ਸਾਨੂੰ ਪਤਾ ਇਨਸਾਫ ਮਿਲਣਾ ਮੁਲਣਾ ਤੇ ਕੱਖ ਨਹੀਂ ਹੈਗਾ। ਹੁਣ ਸਾਡੇ ਕੁਛ ਦਿਨ ਰਹਿ ਗਏ ਆ, ਮੇਰੇ ਖਿਆਲ ਪੱਚੀ ਤੀਹ ਪੱਚੀ ਛੱਬੀ ਦਿਨ ਰਹਿ ਗਏ ਹੋਣੇ ਸਾਡੇ ਐਨ ਐਸ ਏ ਖਤਮ ਹੋਣ ਨੂੰ। ਸਾਡੀ ਪੰਜਾਬ ਦੇ ਵੱਡੇ ਅਫਸਰਾਂ ਨਾਲ ਮੇਰੀ ਕੱਲ ਵੀ ਗੱਲ ਹੋਈ ਸੀਗੀ ਤੇ ਮੈਂ ਉਹਨਾਂ ਨੂੰ ਇਹੀ ਗੱਲ ਬੋਲੀ ਕਿ ਤੁਸੀਂ ਸਾਡਾ ਜਿਹੜਾ ਹੁਣ ਰਹਿ ਗਿਆ ਨਾ ਟਾਈਮ, ਉਹ ਕਹਿੰਦੇ ਜੀ ਅਸੀਂ ਇਨਵੋਲਵ ਨਹੀਂ ਹੈਗੇ। ਮੈਂ ਤੁਸੀਂ ਇਨਵੋਲਵ ਨਹੀਂ ਹੈਗੇ ਨਾ, ਤੁਸੀਂ ਐਨ ਐਸ ਏ, ਅਸੀਂ ਇਹ ਨਹੀਂ ਕਹਿੰਦੇ ਸਾਡੀ ਐਨ ਐਸ ਏ ਤੋੜ ਦਿਓ, ਸਾਡੇ ਜਿੰਨੇ ਵੀ ਦਿਨ ਰਹਿ ਗਏ ਆ, ਤਿੰਨ ਚਾਰ ਹਫ਼ਤੇ ਜਿਹੜੇ ਹੈਗੇ ਆ, ਇਹ ਤੁਸੀਂ ਪੰਜਾਬ 'ਚ ਇਸ ਤੋਂ ਵੱਧ ਸਾਡੇ ਲਵਾ ਲਿਓ ਜਾਂ ਸਾਨੂੰ ਪੰਜਾਬ ਲੈ ਕੇ ਜਾਓ। ਇੱਥੇ ਉਦੋਂ ਦੀ ਭੁੱਖ ਹੜਤਾਲ ਚਾਲੂ ਹੈ। ਬਸੰਤ ਸਿੰਘ ਦੌਲਤਪੁਰ ਜੋ ਹੈਗੇ ਆ, ਉਹਨਾਂ ਨੇ ਪਾਣੀ ਦਾ ਘੁੱਟ ਤੱਕ ਨਹੀਂ ਪੀਤਾ। ਅਸੀਂ ਲੋਕ ਪਾਣੀ ਪੂਣੀ ਪੀ ਰਹੇ ਹਾਂ ਤਾਂ ਕਿ ਜਿਨ੍ਹਾਂ ਨੇ ਭੁੱਖ ਹੜਤਾਲ ਉਹ ਸੀਵੀਅਰ ਰੱਖੀ ਹੋਈ ਹੈ, ਜਿਹੜੇ ਹੁਣ ਖਾਸ ਕਰ ਬਸੰਤ ਦੀ ਤਾਂ ਬਹੁਤ ਜ਼ਿਆਦਾ ਹਾਲਤ ਖਰਾਬ ਹੋਈ ਹੋਈ ਹੈ। ਚਾਚੇ ਨੇ ਵੀ ਪਾਣੀ ਤੱਕ ਛੱਡ ਦਿੱਤਾ ਹੋਇਆ, ਉਹਨੇ ਪਹਿਲਾਂ ਇੱਕ ਦੋ ਦਿਨ ਪਾਣੀ ਪੀਤਾ ਸੀਗਾ, ਉਸ ਦੇ ਬਾਅਦ ਉਹਨੇ ਛੱਡਿਆ ਹੋਇਆ। ਚਾਚੇ ਦੀ ਹਾਲਤ ਜਿਹੜੀ ਆ ਉਹ ਉਹ ਸ਼ੂਗਰ ਦਾ ਪੇਸ਼ੈਂਟ ਹੈ। ਸ਼ੂਗਰ ਇੱਕ ਵਾਰੀ ਡਿੱਗੀ ਅਗਰ ਤਾਂ ਬੰਦੇ ਕੋਲ ਕੋਲੈਪਸ ਹੋਣ ਦੇ ਵਿੱਚ ਕੋਈ ਜ਼ਿਆਦਾ ਸਮਾਂ ਨਹੀਂ ਬਚਦਾ ਕਿ ਉਹ ਉਹਦੇ ਕੋਲ ਇਦਾਂ ਨਹੀਂ ਹੁੰਦਾ ਕਿ ਉਹ ਦੋ ਚਾਰ ਦਿਨ ਕੱਢ ਜੇ, ਫਿਰ ਉਹ ਦੋ ਚਾਰ ਘੰਟੇ ਦੀ ਗੱਲ ਉਹਦੀ ਰਹਿ ਜਾਂਦੀ ਹੁੰਦੀ ਹੈ। ਕਿਸੇ ਵੀ ਸਮੇਂ ਚਾਚੇ ਨਾਲ ਇਹ ਹੋ ਸਕਦਾ। ਚਾਚੇ ਨੇ ਵੀ ਇਹ ਬੋਲਿਆ ਹੋਇਆ ਕਿ ਮੇਰੇ ਨਾਲ ਅਗਰ ਕੁਝ ਵੀ ਹੁੰਦਾ ਤੇ ਮੇਰੇ ਮੂੰਹ 'ਚ ਪਾਣੀ ਵੀ ਨਾ ਪਾਇਆ ਜਾਵੇ, ਨਾ ਕੁਝ ਮੇਰੇ ਮੂੰਹ 'ਚ ਮਿੱਠਾ ਪਾਇਆ ਜਾਵੇ। ਸੇਮ ਬਸੰਤ ਨੇ ਬੋਲਿਆ ਕਿ ਮੇਰੀ ਮੈਂ ਅਰਦਾਸ ਕਰ ਲਈ ਹੈ ਤੇ ਮੇਰੇ ਇਹ ਹਾਲਤ ਹੈ ਇੱਥੇ। ਅਸੀਂ ਸਿਰਫ ਆਪਣੀ ਹਾਲਤ ਪੰਜਾਬ ਨੂੰ ਦੱਸਣਾ ਚਾਹੁੰਦੇ ਹਾਂ। ਅਸੀਂ ਇੱਥੇ ਕੋਈ ਚੋਰੀ ਕਰਕੇ ਨਹੀਂ ਆਏ ਕਿਸੇ ਕੋਈ ਡਕੈਤੀ ਕਰਕੇ ਨਹੀਂ ਆਏ, ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀ ਦੀ ਗੱਲ ਕਰਦੇ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀਗੇ, ਇਸ ਕਰਕੇ ਅਸੀਂ ਇੱਥੇ ਫਸੇ ਹੋਏ ਹਾਂ। ਤੇ ਹੁਣ ਸਾਡਾ ਜਿਹੜਾ ਐਨ ਐਸ ਏ ਇਹਨਾਂ ਨੇ ਲਾਣਾ ਸੀਗਾ ਉਹ ਲਾ ਵੀ ਲਿਆ। ਸਾਲ ਸਾਡੀ ਜ਼ਿੰਦਗੀ ਦੇ ਖਰਾਬ ਹੋ ਵੀ ਗਏ। ਸਾਡੇ ਪਰਿਵਾਰਾਂ ਦੇ ਵਿੱਚ ਕਿਸੇ ਦੀ ਕਿਸੇ ਦੇ ਬੱਚੇ ਹੈ, ਉਹ ਉਹ ਮਾਂ ਨੂੰ ਰੋਜ਼ ਪੁੱਛਦੇ ਆ ਕਿ ਪਾਪਾ ਨੇ ਕਦੋਂ ਆਉਣਾ, ਔਰ ਉਸ ਮਾਂ ਨੇ ਹਾਲੇ ਤੱਕ ਇਹ ਦੱਸਿਆ ਨਹੀਂ ਕਿ ਪਿਓ ਕਿੱਥੇ ਹੈ। ਕਿ ਉਹਨੂੰ ਹਮੇਸ਼ਾ ਇਹੀ ਕਹਿ ਕਹਿ ਕੇ ਟਾਲ ਦਿੰਦੀ ਹੈ ਮਾਂ ਕਿ ਆ ਰਹੇ, ਇੱਕ ਦੋ ਦਿਨ ਚ ਆ ਰਹੇ, ਇੱਕ ਦੋ ਦਿਨ ਚ ਆ ਰਹੇ। ਕਿਸੇ ਦੀ ਭੈਣ ਦਾ ਵਿਆਹ ਲੇਟ ਹੁੰਦਾ ਪਿਆ। ਬਸੰਤ ਸਿੰਘ ਦੀ ਮਾਂ ਜਿਹੜੀ ਉਹ ਮਾਨਸਿਕ ਤੌਰ ਤੇ ਇੰਨੇ ਡਿਸਟਰਬ ਹੋ ਚੁੱਕੇ ਹੈ, ਉਹ ਹੁਣ ਦੇ ਨਹੀਂ, ਕਾਫੀ ਕਈ ਮਹੀਨੇ ਹੋ ਗਏ ਆ, ਉਹਨਾਂ ਨੂੰ ਯਾਦ ਨਹੀਂ ਰਹਿੰਦਾ। ਉਹ ਵੀਹ ਪੱਚੀ ਸਾਲ ਪਿੱਛੇ ਚਲੇ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਚੱਲਦਾ ਕਦੀ ਉਹ ਕਿ ਵੀ ਕਿਹਦਾ ਵਿਆਹ ਉਹਨਾਂ ਦੇ ਪਰਿਵਾਰ 'ਚ ਹੋ ਚੁੱਕਿਆ, ਕਿਹਦਾ ਨਹੀਂ ਹੋਇਆ, ਉਹਨਾਂ ਨੂੰ ਕੁਛ ਵੀ ਪਤਾ ਨਹੀਂ। ਉਹਨਾਂ ਦੀ ਮਾਨਸਿਕ ਸਥਿਤੀ ਇਹੋ ਜਿਹੀ ਹੋ ਚੁੱਕੀ ਹੈ। ਕਿਸੇ ਦੇ ਬੱਚਿਆਂ ਦਾ ਵਿਆਹ ਹੈ, ਕਿਸੇ ਦੇ ਭਰਾ ਦਾ ਕੁਛ ਹੈ, ਕਿਸੇ ਦੇ ਪਿਓ ਦਾ ਕੁਛ ਹੈ। ਸਾਡੀ ਜ਼ਿੰਦਗੀਆਂ ਦੇ ਇੱਕ ਇੱਕ ਸਾਲ ਇਹਨਾਂ ਨੇ ਖਰਾਬ ਕਰ ਦਿੱਤੇ ਹੋਏ ਆ। ਅਸੀਂ ਉਹ ਵੀ ਚਲੋ ਮਨਜ਼ੂਰ ਕੱਟ ਲਿਆ, ਨਿਕਲ ਹੀ ਗਿਆ। ਹੁਣ ਸਾਡੀ ਸਿਰਫ ਇੱਕ ਇੰਨੀ ਡਿਮਾਂਡ ਹੈ ਕਿ ਸਾਨੂੰ ਪੰਜਾਬ ਲਿਆਇਆ ਜਾਵੇ ਤੇ ਸਾਨੂੰ ਬੇਸ਼ੱਕ ਅਗਰ ਇਹਨਾਂ ਨੇ ਇਹ ਵੀ ਅਸੀਂ ਕਹਿੰਦੇ ਆ ਕਿ ਪੰਜਾਬ ਲਿਆ ਕੇ ਪੰਜਾਬ ਦੀ ਧਰਤੀ ਤੇ ਸਾਨੂੰ ਗੋਲੀ ਮਾਰ ਦਿੱਤੀ ਜਾਵੇ ਆਂਦੇ ਹੀ ਭਾਵੇਂ, ਉਹ ਵੀ ਮਨਜ਼ੂਰ, ਪਰ ਅਸੀਂ ਇੱਥੇ ਨਹੀਂ ਮਰਨਾ ਚਾਹੁੰਦੇ, ਪੰਜਾਬ ਦੀ ਧਰਤੀ ਤੋਂ ਦੂਰ ਨਹੀਂ ਮਰਨਾ ਚਾਹੁੰਦੇ। ਸਾਨੂੰ ਜੋ ਵੀ ਇਸ ਚੀਜ਼ ਦੇ ਜਿਸ ਦੇ ਵੀ ਹੱਥ ਵਿੱਚ ਹੈਗੇ ਆ, ਉਹ ਅਹ ਇੱਦਾਂ ਕਹਿ ਲਓ ਕਿ ਅਸੀਂ ਉਹਨੂੰ ਇਹ ਇਹ ਗੱਲ ਬੋਲਦੇ ਹਾਂ, ਪੰਜਾਬ ਸਰਕਾਰ ਦੇ ਹੱਥ ਵਿੱਚ ਬਿਲਕੁਲ ਇਹ ਸਾਰੀ ਚੀਜ਼ ਹੈਗੀ ਹੈ। ਉਹਨਾਂ ਨੇ ਸਾਡੇ ਜਿਹੜੇ ਜ਼ਿੰਦਗੀ ਦਾ ਇੱਕ ਸਾਲ ਲਾਣਾ ਸੀ ਲਾ ਲਿਆ, ਜਿਹੜੇ ਹੁਣ ਤਿੰਨ ਚਾਰ ਹਫ਼ਤੇ, ਤਿੰਨ ਸਵਾ ਤਿੰਨ ਜੋ ਵੀ ਹਫ਼ਤੇ ਰਹਿ ਗਏ ਨੇ, ਉਹ ਸਾਡੇ ਇਸ ਤੋਂ ਭਾਵੇਂ ਤੁਸੀਂ ਜ਼ਿਆਦਾ ਲਵਾਉਣੇ ਆ, ਤੁਸੀਂ ਪੰਜਾਬ ਸਾਡੇ ਲਵਾ ਲਓ। ਤੇ ਅਸੀਂ ਸੰਗਤ ਨੂੰ ਇੱਕ ਇਹ ਗੱਲ ਵੀ ਦੱਸਣਾ ਚਾਹ ਰਹੇ ਹਾਂ ਕਿ ਜੇ ਬਾਅਦ ਚੋਂ ਆਪਾਂ ਇਸ ਭੰਬਲ ਭੂਸੇ 'ਚ ਪੈ ਜਾਂਦੇ ਹੁੰਦੇ ਆ ਕਿ ਬਈ ਇਹ ਇਹਨਾਂ ਏਦਾਂ ਹੋਇਆ, ਨਹੀਂ ਨਹੀਂ ਏਦਾਂ ਨਹੀਂ ਹੋਇਆ, ਏਦਾਂ ਨਹੀਂ ਹੁੰਦਾ। ਅਸੀਂ ਖੁਦ ਇਸ ਦੇ ਭੁਗਤ ਭੋਗੀ ਹਾਂ, ਅਸੀਂ ਇਹ ਭੁਗਤ ਰਹੇ ਹਾਂ ਇਸ ਸਮੇਂ, ਸਾਡੇ ਨਾਲ ਇਹ ਹੋ ਰਿਹਾ। ਇਹ ਸਾਡੇ ਅਗਰ ਪ੍ਰਾਈਵੇਸੀ ਦੀ ਇੱਥੇ ਤੱਕ ਬ੍ਰੀਚ ਹੋ ਸਕਦੀ ਹੈ, ਇੱਥੇ ਤੱਕ ਅਗਰ ਉਸ ਦੇ ਅੰਦਰ ਅਹ ਉਸਦਾ ਨੁਕਸਾਨ ਕੀਤਾ ਜਾ ਸਕਦਾ ਹੈ, ਸਾਡੇ ਖਾਣੇ ਵਿੱਚ ਵੀ ਕੁਝ ਪਾ ਕੇ ਦਿੱਤਾ ਜਾ ਸਕਦਾ। ਤੇ ਸਾਨੂੰ ਇਹੀ ਇੱਕ ਮੰਗ ਹੈਗੀ ਆ ਹੁਣ, ਜਾਂ ਤਾਂ ਸਾਨੂੰ ਪੰਜਾਬ ਲਿਆਇਆ ਜਾਵੇ, ਨਹੀਂ ਤਾਂ ਫਿਰ ਅਹ ਇੱਕ ਦੋ ਬੰਦਾ ਇੱਥੋਂ ਦੀ ਉਹ ਕਦੀ ਵੀ ਚੜ੍ਹਾਈ ਕਰ ਸਕਦਾ। ਕਿਸੇ ਵੀ ਸਮੇਂ ਕੋਈ ਵੀ ਚੀਜ਼, ਕੋਈ ਵੀ ਖਬਰ ਆ ਸਕਦੀ ਹੈ। ਤੇ ਤੁਸੀਂ ਅਰਦਾਸ ਕਰਿਓ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਪੰਜਾਬ ਸਰਕਾਰ ਦੇ ਉੱਤੇ ਇਸ ਚੀਜ਼ ਦਾ ਅਹ ਤੁਸੀਂ ਵੀ ਆਵਾਜ਼ ਚੁੱਕੋ। ਅੱਜ ਸਾਡੇ ਨਾਲ ਹੋ ਰਿਹਾ, ਕੱਲ ਤੁਹਾਡੇ ਕਿਸੇ ਭੈਣ ਭਰਾ ਨਾਲ ਹੋ ਸਕਦਾ, ਤੁਹਾਡੇ ਨਾਲ ਹੋ ਸਕਦਾ। ਤੇ ਅਸੀਂ ਕੋਈ ਕੋਈ ਚੋਰੇ ਚੋਰ ਉਚੱਕੇ ਤਾਂ ਹੈਗੇ ਨਹੀਂ ਕਿ ਇੱਥੇ ਅਸੀਂ ਕਿਸੇ ਗਲਤ ਕੰਮ ਦੇ ਲਈ ਆਏ ਹੋਏ ਹਾਂ।
ਅਸੀਂ ਇਸ ਪੰਜਾਬ ਦੇ ਲਈ ਆਏ ਸੀਗੇ ਤੇ ਅੱਜ ਪੰਜਾਬ ਨੂੰ, ਪੰਜਾਬ ਆਵਾਜ਼ ਨਹੀਂ ਵੀ ਚੁੱਕਦਾ ਤਾਂ ਵੀ ਕੋਈ ਗੱਲ ਨਹੀਂ। ਸਾਡਾ ਇੱਕ ਉਹ ਸੀਗਾ ਕਿ ਅਸੀਂ ਪੰਜਾਬ ਨੂੰ, ਸੰਗਤ ਨੂੰ ਇਹ ਦੱਸੀਏ ਕਿ ਵੀ ਸਾਡੇ ਨਾਲ ਇੱਥੇ ਕੀ ਹੁੰਦਾ ਪਿਆ। ਸਾਡੀ ਸਜ਼ਾ ਵੀ ਪੂਰੀ ਹੋ ਚੁੱਕੀ ਹੈ ਆਲਮੋਸਟ, ਤੇ ਹੁਣ ਜਿਹੜੀ ਵੀ ਚੀਜ਼ ਹੈਗੀ ਹੈ ਪੰਜਾਬ ਸਰਕਾਰ ਨੂੰ ਉਹ ਉਹ ਵੀ ਸਿਰ ਮੱਥੇ ਕਿ ਅਗਰ ਉਹ ਕਹਿੰਦੇ ਆ ਕਿ ਵੀ ਇੱਥੇ ਹੀ ਮਰ ਜਾਓ, ਇੱਥੇ ਹੀ ਮਰ ਜਾਵਾਂਗੇ ਆਪਾਂ, ਹੋਰ ਨਹੀਂ ਤੇ ਹੋਰ ਅੱਜ ਨਹੀਂ ਤਾਂ ਤਿੰਨ ਹਫ਼ਤੇ ਬਾਅਦ ਇੱਥੋਂ ਦੀ ਪਹੁੰਚ ਹੀ ਜਾਣਗੇ। ਇੱਕ ਦੋ ਬੰਦਾ ਘੱਟ ਹੋਏਗਾ, ਇਸ ਤੋਂ ਜ਼ਿਆਦਾ ਕੀ ਹੋ ਸਕਦਾ। ਇੰਨੀਆਂ ਹੀ ਬੇਨਤੀਆਂ ਸੀ ਜੀ। ਤੇ ਦੇਖੋ ਇੱਥੇ ਜਿੱਦਾਂ ਭਾਈ ਸਾਹਿਬ ਦੀ ਜੋ ਅਹ ਸਾਡੇ ਭਾਬੀ ਜੀ, ਉਹਨਾਂ ਦੇ ਵਾਈਫ ਜਿਹੜੇ ਆ, ਉਹ ਪਿਛਲੇ ਅੱਠ ਨੌ ਮਹੀਨੇ ਤੋਂ ਇੰਗਲੈਂਡ ਦੇ ਜੰਮਪਲ ਨੇ। ਜਦੋਂ ਉਹਨਾਂ ਦਾ ਵਿਆਹ ਹੋਇਆ ਹੀ ਸੀ ਤੇ ਕੁਝ ਸਮੇਂ ਬਾਅਦ ਹੀ ਇਹ ਸਾਰਾ ਆਪਾਂ ਭੱਜ ਦੌੜ ਇਹ ਵਾਲੀ ਪੈ ਗਈ, ਐਨ ਐਸ ਏ ਵੈਨ ਐਸ ਏ, ਉਦੋਂ ਦੇ ਉਹ ਡਿਬਰੂਗੜ੍ਹ ਦੇ ਵਿੱਚ ਹੈਗੇ ਆ। ਜਿਹੜਾ ਕੋਈ ਇਨਸਾਨ ਜਿਹੜਾ ਇੰਗਲੈਂਡ ਦਾ ਜੰਮਪਲ ਹੋਵੇ, ਉਹ ਇੰਡੀਆ ਆ ਕੇ ਰਹਿਣਾ ਉਹਦੇ ਲਈ ਬਹੁਤ ਔਖਾ ਹੁੰਦਾ ਹੈ, ਦਿੱਲੀ ਬੰਬੇ ਰਹਿਣਾ ਔਖਾ ਹੁੰਦਾ। ਉਹ ਇੱਕ ਅਸਾਮ 'ਚ ਰਹਿ ਰਿਹਾ, ਅਸਾਮ ਦੇ ਇੱਕ ਛੋਟੇ ਜਿਹੇ ਕਸਬਾ ਟਾਈਪ ਇੱਕ ਹੈਗਾ ਏ ਡਿਬਰੂਗੜ੍ਹ ਦੇ ਵਿੱਚ ਇਕੱਲੇ ਰਹਿ ਰਿਹਾ ਵਾ, ਅੱਠ ਨੌ ਮਹੀਨੇ ਹੋ ਚੁੱਕੇ ਆ। ਉਹਨਾਂ ਨੇ ਬਾਹਰ ਭੁੱਖ ਹੜਤਾਲ ਕੀਤੀ ਹੋਈ ਹੈ, ਉਹਨਾਂ ਨੇ ਜਲ ਪਾਣੀ ਵੀ ਛੱਡਿਆ ਹੋਇਆ। ਤੇ ਹੁਣ ਅਰਦਾਸ ਤੁਹਾਡੀਆਂ ਦੀ ਲੋੜ ਆ। ਦੇਖੋ ਅਹ ਪ੍ਰਮਾਤਮਾ ਕੀ ਕਰਦਾ ਸਾਡੇ ਲਈ, ਕੀ ਲਿਖਿਆ ਅੱਗੇ। ਜਿੱਦਾਂ ਵੀ ਹੈ, ਸਾਡਾ ਫਰਜ਼ ਸੀਗਾ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀ ਦਲਜੀਤ ਸਿੰਘ ਕਲਸੀ ਦੀ ਆਡੀਓ ਸੁਣੀ ਹੈ, ਜੋ ਵੀ ਉਹਨਾਂ ਨੇ ਉੱਥੋਂ ਦੇ ਹਾਲਾਤਾਂ ਬਾਰੇ ਜਾਣਕਾਰੀ ਦਿੱਤੀ ਹੈ ਤੇ ਆਪਣੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।